Sunil Jakhar ਮੇਰੇ ਖਿਆਲ ਇੱਕੋ ਇੱਕ ਲੀਡਰ ਨੇ, ਉਹ ਜਦੋਂ ਤੋਂ ਹੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਬਣੇ ਸਨ, ਉਦੋਂ ਤੋਂ ਉਹ ਲਗਾਤਾਰ ਕਹਿ ਰਹੇ ਸਨ।
ਸਾਫ਼ ਕੀਤੀ ਹੈ। ਜੀ
ਉਹਨਾਂ ਨੇ ਦੁਬਾਰਾ ਇੱਕ ਵਾਰੀ ਕਿਹਾ ਕਿ ਉੱਨੀ ਸੌ ਛਿਆਨਵੇਂ ਵਾਲਾ ਦੌਰ ਜਿਹੜਾ ਹੈ ਉਹ ਦੁਬਾਰਾ ਬਣ ਰਿਹਾ ਹੈਗਾ ਤੇ ਹੁਣ ਜਿਹੜੀ ਹੈ ਅਕਾਲੀ ਭਾਜਪਾ ਗੱਠਜੋੜ ਦੀ ਲੋੜ ਹੈਗੀ ਹੈ। ਤੇ ਦੂਜੀ ਗੱਲ ਇਹ ਕਿ ਹਾਲਾਤ ਹੁਣ ਸੇਮ ਨਹੀਂ ਹੈਗੇ। ਪਿਛਲੀ ਵਾਰ ਜਦੋਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗਠਬੰਧਨ ਸੀਗਾ ਤੇ ਉਹ ਤੇਈ ਸੀਟਾਂ ਦੇ ਲੜਦੇ ਸੀ ਤੇ ਬਾਕੀ ਦੀਆਂ ਜਿਹੜੀਆਂ ਸੀਟਾਂ ਹੈਗੀਆਂ ਉਹ ਅਕਾਲੀ ਦਲ ਕੋਲ ਰੱਖਦਾ ਸੀ।
ਠੀਕ
ਪਰ ਉਸ ਤੋਂ ਬਾਅਦ ਜਿੰਨੀਆਂ ਵੀ ਚੋਣਾਂ ਹੋਈਆਂ ਨੇ ਉਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਗੇਨ ਕੀਤਾ ਹੈਗਾ ਵੋਟ ਪਰਸੈਂਟੇਜ ਦੇ ਤੌਰ ਤੇ, ਭਾਵੇਂ ਉਹਨਾਂ ਨੂੰ ਸੀਟ ਕੋਈ ਹਾਸਲ ਨਹੀਂ ਹੋਈ ਹੈਗੀ, ਕਿਉਂਕਿ ਭਾਰਤੀ ਜਨਤਾ ਪਾਰਟੀ ਦੋਨੋਂ ਪਾਸਿਓਂ ਦੇਖ ਰਹੀ ਹੈ।
ਜੀ
ਉਹ ਗੱਠਜੋੜ ਉਸੇ ਧਿਰ ਨਾਲ ਕਰਨਗੇ ਜਿਹੜੀ ਸਟਰੋਂਗ ਹੋਏਗੀ। ਪੰਜ ਮੈਂਬਰੀ ਕਮੇਟੀ ਦਾ ਇਜਲਾਸ ਵੀ ਜਿਹੜਾ ਹੈ ਗਿਆਰਾਂ ਤਰੀਕ ਨੂੰ ਹੋਣ ਜਾ ਰਿਹਾ ਹੈ। ਕੀ ਉਹਨਾਂ ਦਾ ਇੱਕ ਵੱਡਾ ਇਕੱਠ ਹੁੰਦਾ ਹੈ, ਕੀ ਉਹ ਕਾਮਯਾਬ ਹੁੰਦੇ ਨੇ, ਇਹ ਵੀ ਇੱਕ ਸਵਾਲ ਬੜਾ ਸਰਫੇਸ ਕਰ ਰਿਹਾ ਹੈਗਾ। ਤੇ ਫਿਰ ਕੀ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਨਾਲ ਕਰੇਗੀ, ਸੁਖਬੀਰ ਸਿੰਘ ਬਾਦਲ ਨਾਲ ਕਰੇਗੀ, ਸੁਖਬੀਰ ਸਿੰਘ ਬਾਦਲ ਨੂੰ ਪਾਸੇ ਕਰਕੇ ਦੋਨੋਂ ਧਿਰਾਂ ਇਕੱਠੀਆਂ ਕਰਕੇ ਉਹਨਾਂ ਦੇ ਨਾਲ ਕਰੇਗੀ? ਤੇ ਫਿਰ ਪੰਥਕ ਸੰਸਥਾਵਾਂ ਲਈ ਸਵਾਲ ਇਹ ਖੜਾ ਹੁੰਦਾ ਹੈ ਕਿ ਕੀ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤੇ ਕਰਕੇ ਸਿੱਖ ਸੰਸਥਾਵਾਂ ਆਜ਼ਾਦਾਨਾ ਤਰੀਕੇ ਦੇ ਨਾਲ ਆਪਣਾ ਕੰਮਕਾਰ ਕਰ ਸਕਦੀਆਂ ਨੇ?
ਜੀ
ਕੀ ਹਾਲਾਤ ਦੁਬਾਰਾ ਪਹਿਲਾਂ ਵਰਗੇ ਹੋ ਜਾਣਗੇ? ਸਿੱਖ ਸੰਸਥਾਵਾਂ ਜਿਹੜੀਆਂ ਕਮਜ਼ੋਰ ਹੋਈਆਂ ਨੇ ਉਹਨਾਂ ਸਮਿਆਂ 'ਚ ਤੁਸੀਂ ਦੇਖੋ ਕਿ ਸਰਕਾਰ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਰਹੀ ਹੈਗੀ ਹੈ, ਚਾਹੇ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਜਾਂ ਆਪਾਂ ਕਹਿੰਦੇ ਹਾਂ ਕਿ ਉੱਨੀ ਸੌ ਨੜਿਨਵੇਂ 'ਚ ਜਦੋਂ ਸਿੰਘ ਸਾਹਿਬ ਰਣਜੀਤ ਸਿੰਘ ਨੂੰ ਪਾਸੇ ਕੀਤਾ ਜਾਂਦਾ ਹੈ, ਉਸ ਤੋਂ ਲੈ ਕੇ ਤੇ ਦੋ ਹਜ਼ਾਰ ਬਾਰਾਂ ਦੋ ਹਜ਼ਾਰ ਸਤਾਰਾਂ ਤੱਕ ਤਿੰਨ ਦਫਾ ਇੱਥੇ ਸਰਕਾਰ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਰਹੀ ਹੈ।
ਜੀ।
ਕਿਤੇ ਫਿਰ ਤਾਂ ਨਹੀਂ ਹੈ ਕਿ ਉਸੇ ਤਰੀਕੇ ਦੀਆਂ ਕਾਰਵਾਈਆਂ ਹੋਣਗੀਆਂ? ਇਹ ਬਹੁਤ ਸਾਰੇ ਜਿਹੜੇ ਸਵਾਲ ਹੈਗੇ ਨੇ ਇਹ ਪੰਥਕ ਹਲਕਿਆਂ ਦੇ ਵਿੱਚ ਸਰਗਰਮ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ, ਇਹ ਹੈਡਲਾਈਨ ਦੇ ਨਾਲ ਜੇਕਰ ਕੋਈ ਖਬਰ ਛਪਦੀ ਹੈ, ਖਬਰ ਦਾ ਆਧਾਰ ਕੀ ਹੋ ਸਕਦਾ ਹੈ, ਉਹ ਮੀਡੀਆ ਦਾ ਕਿਸ ਤਰੀਕੇ ਦੇ ਨਾਲ ਕਿਹੜੀ ਜ਼ਿੰਮੇਵਾਰੀ ਲੈ ਕੇ ਇਹ ਖਬਰ ਛਾਪ ਰਿਹਾ, ਕਿਉਂਕਿ ਖਬਰ ਦੇ ਵਿੱਚ ਲਾਈਨ ਤੋਂ ਬਾਅਦ ਸਵਾਲੀਆ ਨਿਸ਼ਾਨ ਲਗਾ
ਜੀ ਹੂੰ ਕੁਝ ਸਵਾਲੇ ਚਿੰਨ੍ਹ। ਅ, ਬਿਲਕੁਲ ਉਹਨਾਂ ਨੇ ਜਿਹੜਾ ਆਧਾਰ ਇੱਥੇ ਬਣਾਇਆ ਹੈਗਾ ਇਹ ਮੁੱਖ ਮੰਤਰੀ ਦੇ ਬਿਆਨ ਨੂੰ ਆਧਾਰ ਬਣਾ ਕੇ ਇਹ ਗੱਲ ਜਿਹੜੀ ਕਹੀ ਗਈ ਹੈ।
ਜੀ।
ਅ, ਤਕਰੀਬਨ ਸਾਢੇ ਤਿੰਨ ਸਾਲ ਜਦੋਂ ਕਹਿ ਲਈਏ ਕਿ ਸਰਕਾਰ ਨੂੰ ਹੋ ਜਾਂਦੇ ਨੇ, ਫਿਰ ਇੱਕਦਮ ਜਦੋਂ ਦਿੱਲੀ ਦੀ ਹਾਰ ਹੁੰਦੀ ਹੈ ਤੇ ਪੰਜਾਬ ਦੇ ਵਿੱਚ ਮਾਹੌਲ ਬਣਾਉਣ ਦੇ ਲਈ ਯੁੱਧ ਨਸ਼ਿਆਂ ਵਿਰੁੱਧ ਦੇ ਨਾਮ ਹੇਠ ਬਹੁਤ ਸਾਰੀਆਂ ਜਿਹੜੀਆਂ ਕਾਰਵਾਈਆਂ ਇਸ ਤਰੀਕੇ ਦੇ ਨਾਲ ਜਿਹੜੀਆਂ ਚਾਲੂ ਕੀਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਹੈ। ਅ, ਅਜੇ ਤੱਕ ਆਪਾਂ ਜਦੋਂ ਪ੍ਰੋਗਰਾਮ ਕਰ ਰਹੇ ਹਾਂ, ਅੱਜ ਵੀ ਉਹਨਾਂ ਨੂੰ ਉੱਥੇ ਕੋਈ ਰਾਹਤ ਨਹੀਂ ਮਿਲੀ, ਦੋ ਦਿਨ ਦਾ ਸਮਾਂ ਹੋਰ ਅੱਗੇ ਜਿਹੜਾ ਪੈ ਗਿਆ ਹੋਇਆ, ਸੁਣਵਾਈ ਬਾਅਦ ਵਿੱਚ ਹੋਵੇਗੀ। ਅ, ਤੇ ਅਦਾਲਤ ਨੇ ਹਾਲ ਦੀ ਘੜੀ ਉਹਨਾਂ ਨੂੰ ਰਾਹਤ ਨਹੀਂ ਦਿੱਤੀ। ਤੇ ਦੂਜੇ ਬੰਨੇ ਭਗਵੰਤ ਸਿੰਘ ਮਾਨ ਹੋਣਾ ਦਾ ਇਹ ਬਿਆਨ ਕਿ ਕਈ ਹੋਰ ਵੱਡੇ ਆਗੂ ਵੀ ਫੜੇ ਜਾਣਗੇ, ਇਸ ਨੂੰ ਲੈ ਕੇ ਅਖਬਾਰ ਨੇ ਜਿਹੜੀ ਸੁਰਖੀ ਲਾਈ ਹੈ ਕਿ ਕੀ ਇਸ ਦਾ ਇਸ਼ਾਰਾ ਫਿਰ ਸੁਖਬੀਰ ਸਿੰਘ ਬਾਦਲ ਵੱਲ ਹੈ?
ਕਿਉਂਕਿ ਜਿਹੜੇ ਸਿਆਸੀ ਮਾਹਰ ਨੇ ਉਹ ਇਸ ਗੱਲ ਦੀ ਕੱਢ ਰਹੇ ਹੈਗੇ ਨੇ ਭਿਣਕ, ਕਿਤੇ ਨਾ ਕਿਤੇ ਕੱਢ ਰਹੇ ਨੇ ਕਿ ਬੀਜੇਪੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਗੱਠਜੋੜ ਕਰਨਾ ਚਾਹੁੰਦੀ ਹੈ, ਪਰ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਗੱਠਜੋੜ ਕਰਨਾ ਚਾਹੁੰਦੀ ਹੈ।
ਜੀ
ਤੇ ਉਹ ਕਹਿੰਦੇ ਵੀ ਇਸੀ ਅਖਬਾਰ ਦੀ ਸੁਰਖੀ ਦੇ ਹਿਸਾਬ ਨਾਲ ਕਿ ਕੇਂਦਰ ਸੁਖਬੀਰ ਸਿੰਘ ਬਾਦਲ ਦੀ ਪਿੱਠ ਤੇ ਨਹੀਂ ਹੈ, ਤੇ ਧਾਰਮਿਕ ਮੁੱਦਿਆਂ ਨੂੰ ਲੈ ਕੇ ਵੀ ਬਾਰ-ਬਾਰ ਸ਼੍ਰੋਮਣੀ ਕਮੇਟੀ ਦੇ ਨਾਲ ਪੇਚਾ ਜਾਂ ਕਈ ਕੁਝ ਚੱਲਦਾ ਰਹਿੰਦਾ ਹੈ। ਬਾਕੀ ਦੂਜੇ ਬੰਨੇ ਜਿਹੜਾ ਬਿਕਰਮ ਸਿੰਘ ਮਜੀਠੀਆ ਹੋਣਾ ਦਾ ਕੇਸ ਹੈ, ਉੱਤੇ ਜਿਹੜੇ ਵਕੀਲ ਨੇ ਉਹਨਾਂ ਦਾ ਸੇਮ ਉਹੀ ਪੈਟਰਨ ਹੈ ਕਿ ਸਭ ਕੁਝ ਜਿਹੜਾ ਹੈ ਮਨਘੜਤ ਹੈ, ਬਣਾਇਆ ਗਿਆ, ਇਸ ਦੇ ਵਿੱਚ ਇਹਨਾਂ ਦਾ ਕੋਈ ਇਸ ਤਰੀਕੇ ਦਾ ਰੋਲ ਨਹੀਂ ਹੈਗਾ।
ਜੀ
ਤੇ ਪਿਛਲੇ ਦਿਨੀ ਜੇ ਆਪਾਂ ਗੱਲ Akali Dal ਬਾਦਲ ਦੀ ਕਰ ਲਈਏ ਤੇ ਇੱਕ ਵੱਡੀ ਰੈਲੀ ਝਬਾਲ ਦੇ ਵਿੱਚ ਹੁੰਦੀ ਹੈ। ਆਜ਼ਾਦ ਗਰੁੱਪ ਜਿਨ੍ਹਾਂ ਦੇ ਬਹੁਤ ਸਾਰੇ ਸਰਪੰਚ, ਆਪਾਂ ਕਹਿ ਲਈਏ ਕਿ ਕਾਫੀ ਸਾਰੇ ਕਾਉਂਸਲਰ ਤੇ ਹੋਰ ਜਿਹੜੇ ਸਾਬਕਾ ਮੈਂਬਰਸ ਉਹ ਜਿਹੜੇ ਨੇ Akali Dal ਬਾਦਲ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ। ਬਕਾਇਦਾ ਜਿਹੜੇ ਬੀਬੀ ਜੀ ਹੈਗੇ ਨੇ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ, ਉਹਨਾਂ ਨੂੰ ਤਰਨਤਾਰਨ ਤੋਂ ਆਪਣਾ ਉਮੀਦਵਾਰ ਵੀ Akali Dal ਦੇ ਵੱਲੋਂ ਖੜਾ ਜਿਹੜਾ ਹੈ ਉਹ ਕਰ ਦਿੱਤਾ ਜਾਂਦਾ ਹੈ।
ਜੀ
ਹੁਣ ਦੇਖਦੇ ਹਾਂ ਕਿ ਕਿੱਧਰ ਨੂੰ ਗੱਲ ਚੱਲਦੀ ਹੈ, ਕੀ ਇਸ ਤਰ੍ਹਾਂ ਦੇ ਪਰਚੇ ਵਾਲੀ ਗੱਲ ਜਾਂ ਇਸ ਤਰ੍ਹਾਂ ਦਾ ਹੁੰਦਾ ਹੈ, ਕੀ ਇਸੇ ਹੀ ਇਸ ਤਰੀਕੇ ਦੇ ਹੀ ਆਮਦਨ ਤੋਂ ਵੱਧ ਕੇਸਾਂ 'ਚ ਸੁਖਬੀਰ ਸਿੰਘ ਬਾਦਲ ਨੂੰ ਵੀ ਹੱਥ ਪੈਂਦਾ ਹੈ ਜਾਂ ਨਹੀਂ, ਇਹ ਅਜੇ ਹਾਲ ਦੀ ਘੜੀ ਭਵਿੱਖ ਦੇ ਗਰਭ ਦੇ ਵਿੱਚ ਹੈ।
ਬਿਲਕੁਲ, ਜਿਸ ਤਰੀਕੇ ਦੇ ਨਾਲ ਕਹਿ ਲਓ ਹਮੇਸ਼ਾ ਚੋਣਾਂ ਤੋਂ ਪਹਿਲਾਂ ਤਮਾਮ ਹਾਲਾਤ ਪੈਦਾ ਜ਼ਰੂਰ ਕੀਤੇ ਜਾਂਦੇ ਨੇ ਕਿ ਜਿਹੜੀਆਂ ਸੱਤਾ ਧਿਰ ਪਾਰਟੀਆਂ ਹੁੰਦੀਆਂ ਨੇ ਉਹਨਾਂ ਨੂੰ ਇੱਕ ਇੱਕ ਓਪਰਚੁਨਿਟੀ ਨਜ਼ਰ ਆਉਂਦੀ ਹੈ ਕਿ ਹਰ ਇੱਕ ਵੱਡੇ ਇਲੈਕਸ਼ਨ ਤੋਂ ਪਹਿਲਾਂ ਜੇਕਰ ਅਸੀਂ ਤਮਾਮ ਵਿਰੋਧੀ ਪਾਰਟੀਆਂ ਦੇ ਜੋ ਵੱਡੇ ਚਿਹਰੇ ਨੇ ਉਹਨਾਂ ਦੀ ਛਵੀ ਨੂੰ ਦਾਗਦਾਰ ਕਰ ਦਈਏ, ਉਹਨਾਂ ਦੇ ਉੱਤੇ ਅਜਿਹੇ ਦੋਸ਼ ਜੇਕਰ ਲਾ ਦਈਏ, ਦੋਸ਼ ਕਿਹੜੇ ਇਲਜ਼ਾਮ ਜਿਹੜੇ ਲਾਣੇ ਨੇ ਉਹ ਕਿਹੜੇ ਦੋਸ਼ ਬਣ ਕੇ ਸਹੀ ਸਾਬਤ ਹੋ ਜਾਣੇ ਨੇ, ਲੇਕਿਨ ਇੱਕ ਖੇਡ ਮੀਡੀਆ ਦੇ ਰਾਹੀਂ ਖੇਡੀ ਤਾਂ ਜਾ ਸਕਦੀ ਹੈ, ਉਹਨਾਂ ਦੇ ਕਿਰਦਾਰ ਨੂੰ ਹੌਲਾ ਕਰਨ ਦੀਆਂ ਕੋਸ਼ਿਸ਼ਾਂ ਤਾਂ ਕੀਤੀਆਂ ਜਾ ਸਕਦੀਆਂ ਨੇ। ਉਮੀਦ ਕਰਦੇ ਹਾਂ ਇਹਨਾਂ ਤਮਾਮ ਚੀਜ਼ਾਂ ਤੋਂ ਸਿਆਸੀ ਪਾਰਟੀਆਂ ਉੱਭਰਨ। ਜੇ ਗ੍ਰਿਫਤਾਰੀ ਕਰਨੀ ਹੀ ਹੈ ਤੇ ਡਟ ਕੇ ਗ੍ਰਿਫਤਾਰੀ ਕੀਤੀ ਜਾਏ, ਅਖਬਾਰਾਂ ਦੇ ਜ਼ਰੀਏ ਨਾਲ ਤਮਾਮ ਚੀਜ਼ਾਂ ਨੂੰ ਪਹਿਲਾਂ ਮਾਹੌਲ ਬਣਾਉਣ ਦੀ ਕੋਸ਼ਿਸ਼ ਨਾ ਕੀਤੀ ਜਾਏ। ਸਰਕਾਰ ਜੇ ਚਾਹੁੰਦੀ ਹੈ ਕਿ ਪੰਜਾਬ ਦੇ ਲੋਕਾਂ ਤੱਕ ਪਿਛਲੀਆਂ ਪਾਰਟੀਆਂ ਨੇ ਜੇਕਰ ਕੋਈ ਵਧੀਕੀਆਂ ਕੀਤੀਆਂ ਨੇ ਲੋਕਾਂ ਦੇ ਨਾਲ ਤਾਂ ਉਹਦੇ ਉੱਤੇ ਕਾਰਵਾਈ ਕਰਨਾ ਚਾਹੁੰਦੀ ਹੈ ਸਰਕਾਰ ਤੇ ਡਟ ਕੇ ਕਰੇ, ਲੇਕਿਨ ਇਹ ਪ੍ਰੋਪੇਗੈਂਡਾ ਚਲਾ ਕੇ ਫੇਰ ਕਾਰਵਾਈ ਹੋਵੇਗੀ ਜਾਂ ਨਹੀਂ, ਇਸ ਤੋਂ ਇਸ ਤੋਂ ਥੋੜਾ ਸਰਕਾਰਾਂ ਪਰਹੇਜ਼ ਕਰਨ। ਅੱਗੇ ਗੱਲ ਕਰਾਂਗੇ, ਸ਼੍ਰੋਮਣੀ Akali Dal ਦੀ ਗੱਲ ਕਰ ਰਹੇ ਹਾਂ ਤੇ ਨਾਲ ਇੱਕ ਚੰਗੇ ਸਮੇਂ ਦੇ ਵਿੱਚ ਰਹੀ ਭਾਈਵਾਲ ਪਾਰਟੀ, ਮੁੜ ਤੋਂ ਇਹਨਾਂ ਦੀਆਂ ਗੱਠਜੋੜ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। Sunil Jakhar ਨੇ ਕਿਸ ਤਰੀਕੇ ਦੀ ਸਾਹਮਣੇ ਸਾਫ਼ ਕੀਤੀ ਹੈ?
ਬਿਲਕੁਲ, ਸੁਨੀਲ ਜਾਖੜ ਮੇਰੇ ਖਿਆਲ ਇੱਕੋ ਇੱਕ ਲੀਡਰ ਨੇ, ਉਹ ਜਦੋਂ ਤੋਂ ਹੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਬਣੇ ਸਨ ਉਦੋਂ ਤੋਂ ਉਹ ਲਗਾਤਾਰ ਕਹਿ ਰਹੇ ਸਨ।
ਜੀ
ਉਹਨਾਂ ਨੇ ਦੁਬਾਰਾ ਇੱਕ ਵਾਰੀ ਕਿਹਾ ਕਿ ਉੱਨੀ ਸੌ ਛਿਆਨਵੇਂ ਵਾਲਾ ਦੌਰ ਜਿਹੜਾ ਹੈ ਉਹ ਦੁਬਾਰਾ ਬਣ ਰਿਹਾ ਹੈਗਾ ਤੇ ਹੁਣ ਜਿਹੜੀ ਹੈ ਅਕਾਲੀ ਭਾਜਪਾ ਗੱਠਜੋੜ ਦੀ ਲੋੜ ਹੈਗੀ ਹੈ। ਹੁਣ ਤੁਸੀਂ ਇਹ ਦੇਖੋ ਨਾ ਕਿ ਪਿਛਲੇ ਦਿਨੀ Sunil Jakhar ਦੀ ਜਗ੍ਹਾ ਤੇ Sunil Jakhar ਪ੍ਰਧਾਨ ਹੈਗੇ ਨੇ, ਕਾਰਜਕਾਰੀ ਪ੍ਰਧਾਨ ਉਹਨਾਂ ਨੇ ਚੇਂਜ ਕਰ ਦਿੱਤਾ। ਕਿਤੇ ਨਾ ਕਿਤੇ ਇਹ Sunil Jakhar ਦੀ ਵੀ ਲੱਗ ਰਿਹਾ ਵੀ ਮਜਬੂਰੀ ਹੈਗੀ ਹੈ, ਕਿਉਂਕਿ ਉਹਨਾਂ ਦਾ ਇਹੀ ਪੈਂਤੜਾ ਹੈ ਜਿਹੜਾ ਉਹਨਾਂ ਨੂੰ ਦੁਬਾਰਾ ਸਰਗਰਮ ਕਰ ਸਕਦਾ ਹੈ, ਜੇ ਆਪਾਂ ਇਸ ਐਂਗਲ ਤੋਂ ਦੇਖਣਾ ਹੋਵੇ।
ਜੀ ਜੀ
ਤੇ ਦੂਜੀ ਗੱਲ ਇਹ ਕਿ ਹਾਲਾਤ ਹੁਣ ਸੇਮ ਨਹੀਂ ਹੈਗੇ।
ਪਿਛਲੀ ਵਾਰ ਜਦੋਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗਠਬੰਧਨ ਸੀਗਾ ਤੇ ਉਹ ਤੇਈ ਸੀਟਾਂ ਦੇ ਲੜਦੇ ਸੀ ਤੇ ਬਾਕੀ ਦੀਆਂ ਜਿਹੜੀਆਂ ਸੀਟਾਂ ਹੈਗੀਆਂ ਉਹ ਅਕਾਲੀ ਦਲ ਕੋਲ ਰੱਖਦਾ ਸੀ।
ਠੀਕ।
ਪਰ ਉਸ ਤੋਂ ਬਾਅਦ ਜਿੰਨੀਆਂ ਵੀ ਚੋਣਾਂ ਹੋਈਆਂ ਨੇ ਉਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਗੇਨ ਕੀਤਾ ਹੈਗਾ ਵੋਟ ਪਰਸੈਂਟੇਜ ਦੇ ਤੌਰ ਤੇ, ਭਾਵੇਂ ਉਹਨਾਂ ਨੂੰ ਸੀਟ ਕੋਈ ਹਾਸਲ ਨਹੀਂ ਹੋਈ ਹੈਗੀ, ਪਰ ਫਿਰ ਵੀ ਆਪਾਂ ਦੇਖਿਆ ਕਿ ਭਾਰਤੀ ਜਨਤਾ ਪਾਰਟੀ ਦੇ ਜਦੋਂ ਤੁਹਾਨੂੰ ਯਾਦ ਹੋਵੇਗਾ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਹੈ, ਉਦੋਂ ਸੀਨੀਅਰ ਆਗੂ ਜਿਹੜੇ ਹੈਗੇ ਨੇ ਨਰਿੰਦਰ ਸਿੰਘ ਰੈਣਾ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆਗੂਆਂ ਨੂੰ ਵਰਜਿਆ ਸੀ ਕਿ ਤੁਸੀਂ ਗੱਠਜੋੜ ਦੇ ਹੱਕ ਦੇ ਵਿੱਚ ਜਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਕੋਈ ਇਸ ਤਰ੍ਹਾਂ ਦਾ ਬਿਆਨ ਨਾ ਦਿਓ, ਕਿਉਂਕਿ ਭਾਰਤੀ ਜਨਤਾ ਪਾਰਟੀ ਦੋਨੋਂ ਪਾਸਿਓਂ ਦੇਖ ਰਹੀ ਹੈ।
ਜੀ।
ਉਹ ਗੱਠਜੋੜ ਉਸੇ ਧਿਰ ਨਾਲ ਕਰਨਗੇ ਜਿਹੜੀ ਸਟਰੋਂਗ ਹੋਏਗੀ। ਪੰਜ ਮੈਂਬਰੀ ਕਮੇਟੀ ਦਾ ਇਜਲਾਸ ਵੀ ਜਿਹੜਾ ਹੈ ਗਿਆਰਾਂ ਤਰੀਕ ਨੂੰ ਹੋਣ ਜਾ ਰਿਹਾ ਹੈ। ਕੀ ਉਹਨਾਂ ਦਾ ਇੱਕ ਵੱਡਾ ਇਕੱਠ ਹੁੰਦਾ ਹੈ, ਕੀ ਉਹ ਕਾਮਯਾਬ ਹੁੰਦੇ ਨੇ, ਇਹ ਵੀ ਇੱਕ ਸਵਾਲ ਬੜਾ ਸਰਫੇਸ ਕਰ ਰਿਹਾ ਹੈਗਾ। ਤੇ ਫਿਰ ਕੀ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਨਾਲ ਕਰੇਗੀ, ਸੁਖਬੀਰ ਸਿੰਘ ਬਾਦਲ ਨਾਲ ਕਰੇਗੀ, ਸੁਖਬੀਰ ਸਿੰਘ ਬਾਦਲ ਨੂੰ ਪਾਸੇ ਕਰਕੇ ਦੋਨੋਂ ਧਿਰਾਂ ਇਕੱਠੀਆਂ ਕਰਕੇ ਉਹਨਾਂ ਦੇ ਨਾਲ ਕਰੇਗੀ? ਤੇ ਫਿਰ ਪੰਥਕ ਸੰਸਥਾਵਾਂ ਲਈ ਸਵਾਲ ਇਹ ਖੜਾ ਹੁੰਦਾ ਹੈ ਕਿ ਕੀ ਭਾਰਤੀ ਜਨਤਾ ਪਾਰਟੀ ਦੇ ਨਾਲ ਸਮਝੌਤੇ ਕਰਕੇ ਸਿੱਖ ਸੰਸਥਾਵਾਂ ਆਜ਼ਾਦਾਨਾ ਤਰੀਕੇ ਦੇ ਨਾਲ ਆਪਣਾ ਕੰਮਕਾਰ ਕਰ ਸਕਦੀਆਂ ਨੇ?
ਜੀ।
ਕੀ ਹਾਲਾਤ ਦੁਬਾਰਾ ਪਹਿਲਾਂ ਵਰਗੇ ਹੋ ਜਾਣਗੇ?
ਹੂੰ।
ਇਹ ਬਹੁਤ ਸਾਰੇ ਜਿਹੜੇ ਸਵਾਲ ਹੈਗੇ ਨੇ, ਕਿਉਂਕਿ ਸਿੱਖ ਸੰਸਥਾਵਾਂ ਜਿਹੜੀਆਂ ਕਮਜ਼ੋਰ ਹੋਈਆਂ ਨੇ ਉਹਨਾਂ ਸਮਿਆਂ 'ਚ ਤੁਸੀਂ ਦੇਖੋ ਕਿ ਸਰਕਾਰ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਰਹੀ ਹੈਗੀ ਹੈ, ਚਾਹੇ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਜਾਂ ਆਪਾਂ ਕਹਿੰਦੇ ਹਾਂ ਕਿ ਉੱਨੀ ਸੌ ਨੜਿਨਵੇਂ 'ਚ ਜਦੋਂ ਸਿੰਘ ਸਾਹਿਬ ਰਣਜੀਤ ਸਿੰਘ ਨੂੰ ਪਾਸੇ ਕੀਤਾ ਜਾਂਦਾ ਹੈ, ਉਸ ਤੋਂ ਲੈ ਕੇ ਤੇ ਦੋ ਹਜ਼ਾਰ ਬਾਰਾਂ ਦੋ ਹਜ਼ਾਰ ਸਤਾਰਾਂ ਤੱਕ ਤਿੰਨ ਦਫਾ ਇੱਥੇ ਸਰਕਾਰ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਰਹੀ ਹੈ।
ਜੀ।
ਕਿਤੇ ਫਿਰ ਤਾਂ ਨਹੀਂ ਹੈ ਕਿ ਉਸੇ ਤਰੀਕੇ ਦੀਆਂ ਕਾਰਵਾਈਆਂ ਹੋਣਗੀਆਂ? ਇਹ ਬਹੁਤ ਸਾਰੇ ਜਿਹੜੇ ਸਵਾਲ ਹੈਗੇ ਨੇ ਇਹ ਪੰਥਕ ਹਲਕਿਆਂ ਦੇ ਵਿੱਚ ਸਰਗਰਮ ਨੇ, ਤੇ ਕੀ ਕਰਨਾ ਵੀ ਚਾਹੀਦਾ ਇਹਨਾਂ ਨੂੰ ਜਾਂ ਨਹੀਂ ਕਰਨਾ ਚਾਹੀਦਾ, ਇਹ ਵੀ ਇੱਕ ਸਵਾਲ ਜਿਹੜਾ ਉਹ ਚੱਲ ਰਿਹਾ ਹੈਗਾ।
ਜੀ।
ਉਹ ਆਪਾਂ ਆਉਣ ਵਾਲੇ ਭਵਿੱਖ ਤੇ ਦੱਸ ਦਿੰਦੇ ਹਾਂ, ਪਰ ਕਿਤੇ ਨਾ ਕਿਤੇ ਗੱਠਜੋੜ ਹੋਏਗਾ। ਦੋਨਾਂ ਪਾਰਟੀਆਂ ਨੂੰ ਇਹ ਸਮਝ ਤੇ ਆ ਗਈ ਹੈ ਕਿ ਵੱਖਰੇ ਰਹਿ ਕੇ ਗੱਲ ਨਹੀਂ ਮੰਨੀ ਹੈਗੀ। ਅਕਾਲੀ ਦਲ ਵੱਲੋਂ ਵੀ ਡਾਇਰੈਕਟਲੀ ਹਾਂ ਵੀ ਨਹੀਂ ਕੀਤੀ ਗਈ, ਸੁਖਬੀਰ ਸਿੰਘ ਬਾਦਲ ਵੱਲੋਂ ਨਾ ਵੀ ਨਹੀਂ ਕੀਤੀ ਗਈ, ਸੇਮ ਇਸ ਤਰ੍ਹਾਂ ਹੀ ਉੱਪਰ ਹੋ ਰਿਹਾ ਹੈ।
ਜੀ।
ਤੇ ਫਿਰ ਕਿਉਂਕਿ ਜੇ ਉਹ ਕਰਨਾ ਚਾਹਣਗੇ ਤੇ ਉਹ ਐਤਕੀ ਤਾਂ ਤੇਈ ਸੀਟਾਂ ਤੇ ਉਹ ਰੋਕਣ ਨਹੀਂ ਨਾ ਵਾਲੇ, ਉਹਨਾਂ ਦੀ ਤਾਂ ਸੈਂਟਰ 'ਚ ਵੀ ਸਰਕਾਰ ਹੈਗੀ ਹੈ।
ਜੀ। ਮੁੜ ਤੋਂ ਜੇਕਰ ਗੱਠਜੋੜ ਹੁੰਦਾ, ਉਹਦੇ ਵਿੱਚ ਅਕਾਲੀ ਦਲ ਦਾ ਗ੍ਰਾਫ ਡਿੱਗੇਗਾ ਆਮ ਲੋਕਾਂ ਦੀ ਨਜ਼ਰਾਂ ਦੇ ਵਿੱਚ ਜਾਂ ਪੰਥਕ ਵਸੀਲੇ ਦੇ ਨਾਲ ਜੇਕਰ ਅਸੀਂ ਵੇਖਦੇ ਹਾਂ ਕਿ ਇੱਕ ਵਾਰ ਜੇਕਰ ਟੁੱਟ ਛੱਡ ਚੁੱਕੇ ਤੁਸੀਂ ਪਾਰਟੀ, ਤੁਸੀਂ ਕਈ ਤਰੀਕੇ ਦੇ ਫੈਕਟ ਸਾਹਮਣੇ ਰੱਖੇ ਨੇ, ਤੁਸੀਂ ਪੰਜਾਬ ਦੇ ਲੋਕਾਂ ਦੇ ਹੱਕਾਂ 'ਚ
ਹੂੰ ਜੀ ਫਿਰ ਫਿਰ ਉਹਦੇ ਉਹਦੇ 'ਚ ਕੰਡੀਸ਼ਨ ਕਿਹੜੀਆਂ ਤੇ ਹੁੰਦਾ?
ਹੂੰ
ਜੇ ਤਾਂ ਮੰਨ ਲਓ ਕਿ ਉਹੀ ਉੱਨੀ ਸੌ ਸਤਾਨਵੇਂ 'ਚ ਅਨਕੰਡੀਸ਼ਨਲ ਸਪੋਰਟ ਤੁਸੀਂ ਜਿਸ ਤਰੀਕੇ ਦੇ ਨਾਲ ਉਦੋਂ ਦੇ ਦਿੱਤੀ ਸੀ, ਤੇ ਜੇ ਉਸੇ ਤਰੀਕੇ ਦੇ ਨਾਲ ਕੋਈ ਕੰਡੀਸ਼ਨ ਹੀ ਨਾ ਤੁਸੀਂ ਬੰਦੀ ਸਿੰਘ ਰਿਹਾ ਕਰਵਾ ਪਾਏ, ਨਾ ਤੁਸੀਂ ਪਾਣੀ ਦਾ ਮਸਲਾ ਹੱਲ ਕਰਵਾ ਪਾਏ, ਨਾ ਕਮੇਟੀਆਂ ਦਾ ਮਸਲਾ, ਨਾ ਚੰਡੀਗੜ੍ਹ ਵਾਲਾ ਮਸਲਾ, ਜੇ ਤੁਸੀਂ ਬਿਨਾਂ ਮਸਲਿਆਂ ਤੋਂ ਕਰਦੇ ਹੈਗੇ ਆ ਤਾਂ ਫਿਰ ਉਹਦਾ ਲੋਕੀ ਫਿਰ ਦੇਖਣਗੇ ਹੀ।
ਹੂੰ ਨਾ ਚੰਡੀਗੜ੍ਹ ਦਾ ਮਸਲਾ।
ਅੱਜ ਕੱਲ੍ਹ ਕੁਝ ਗੱਲ ਲੁਕੀ ਛਿਪੀ ਰਹਿਣ ਵਾਲੀ ਤਾਂ ਹੈ ਨਹੀਂ, ਨਾ ਉਹ ਪੁਰਾਣਾ ਸਮਾਂ ਹੈਗਾ ਕਿ ਤੁਸੀਂ ਗਲਤੀਆਂ ਤੇ ਗਲਤੀਆਂ ਜੇ ਕੋਈ ਪਾਰਟੀ ਕਰੀ ਜਾਏਗੀ ਤੇ ਉਹ ਬਾਹਰ ਹੀ ਨਹੀਂ ਆਉਣੀਆਂ। ਆਪਾਂ ਦੇਖਿਆ ਨਾ ਆਮ ਆਦਮੀ ਪਾਰਟੀ ਤੋਂ ਹੁਣ ਆਮ ਤੌਰ ਤੇ ਜਿਹੜੇ ਆਮ ਲੋਕ ਹੈਗੇ ਨੇ ਉਹ ਇੰਨੇ ਜ਼ਿਆਦਾ ਖੁਸ਼ ਨਹੀਂ ਹੈਗੇ, ਭਾਵੇਂ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈਗੀ ਹੈ।
ਪਰ ਆਮ ਲੋਕ ਖੁਸ਼ ਨਹੀਂ ਹੈਗੇ। ਉਹ ਕਿਸ ਤਰ੍ਹਾਂ? ਕਿਉਂਕਿ ਤੇਜ਼ੀ ਦੇ ਨਾਲ ਚੀਜ਼ਾਂ ਜਿਹੜੀਆਂ ਵਾਪਰ ਰਹੀਆਂ ਨੇ, ਲੋਕੀ ਫਟਾਫਟ ਜਿਹੜੇ ਰਿਜ਼ਲਟਸ ਚਾਹੁੰਦੇ ਹੈਗੇ ਨੇ, ਹੱਥੋਂ ਹੱਥ ਜਿਹੜੀਆਂ ਕਾਰਵਾਈਆਂ ਲੋਕੀ ਚਾਹੁੰਦੇ ਨੇ, ਉਹ ਇੰਨਾ ਸਮਾਂ ਜ਼ਿਆਦਾ ਦੇ ਕੇ ਜਿਹੜਾ ਹੈ ਖੁਸ਼ ਨਹੀਂ ਹੈਗੇ। ਤੇ ਉਹਦੇ 'ਚ ਜੇ ਤੁਸੀਂ ਕਹੋ ਕਿ ਲੋਕੀ ਐਤਕੀ ਵੀ ਅੰਡਰ ਦਾ ਕਾਰਪੇਟ ਹੀ ਚੱਲਣ ਦੇਣਗੇ, ਉਹ ਸੰਭਵ ਨਹੀਂ ਹੋਏਗਾ।
ਜੀ ਬਿਲਕੁਲ ਜੀ, ਅੱਗੇ ਵਧਾਂ ਪਾਰਟੀ ਹੈਗੀ ਹੈ, ਮਾਈਨਸ ਹੋਏਗਾ।
ਇਹੀ ਇਹੀ ਸੋਚ ਭਾਰਤੀ ਜਨਤਾ ਪਾਰਟੀ 'ਚ ਵੀ ਹੈ ਨਾ ਕਿ ਸਾਡਾ ਪਲੱਸ ਹੋਏਗਾ ਜਾਂ ਸਾਡਾ ਮਾਈਨਸ ਹੋਏਗਾ, ਵੀ ਇੱਕ ਬੰਨੇ ਤੇ ਜਿਹੜਾ ਸਾਡੀ ਵੋਟ ਪਰਸੈਂਟੇਜ ਉੱਪਰ ਜਾ ਰਹੀ ਹੈ, ਗੱਠਜੋੜ ਕਰਨਾ ਪੈਣਾ ਹੈ। ਭਾਰਤੀ ਜਨਤਾ ਪਾਰਟੀ ਦਾ ਇੰਨਾ ਗ੍ਰਾਫ ਪਿੰਡਾਂ ਦੇ ਵਿੱਚ ਨਹੀਂ ਹੈਗਾ, ਉਹੀ ਜਿਹੜੀਆਂ ਸੀਟਾਂ ਤੱਕ ਸੀਮਿਤ ਹੈਗੇ ਨੇ, ਪਰ ਉਹ ਕਿਸ ਲੈਵਲ ਤੱਕ ਹੋਏਗਾ ਇਹ ਥੋੜ੍ਹਾ ਜਿਹਾ ਦੇਖਣਾ ਜਿਹੜਾ ਬਣਦਾ।
ਜੀ ਬਿਲਕੁਲ ਜੀ, ਅੱਗੇ ਵਧਣ ਦੇ ਲਈ ਭਾਰਤੀ ਜਨਤਾ ਪਾਰਟੀ ਨੂੰ ਵੀ ਕਿਸੇ ਦੇ ਸਾਥ ਦੀ ਲੋੜ ਹੈ ਤੇ ਅੱਗੇ ਵਧਣ ਦੇ ਲਈ ਸ਼੍ਰੋਮਣੀ Akali Dal ਵੀ ਇਸ ਵੇਲੇ ਵੇਖ ਰਿਹਾ ਕਿਹਦਾ ਪੱਲਾ ਫੜੇ ਤੇ ਕਿਹਦਾ ਨਾ।